ਜੀ ਹਾਂ, ਲੁਧਿਆਣਾ 'ਚ ਸਤਲੁਜ ਦਰਿਆ ਇੱਕ ਵਾਰ ਮੁੜ ਲੋਕਾਂ ਨੂੰ ਡਰਾਉਣ ਲੱਗਾ ਹੈ। ਜਾਣਕਾਰੀ ਮੁਤਾਬਕ ਪਿੰਡ ਸਸਰਾਲੀ ਤੋਂ ਕਰੀਬ 3 ਕਿਲੋਮੀਟਰ ਪਹਿਲਾਂ ਪੈਂਦੇ ਪਿੰਡ ਮੱਤੇਵਾੜਾ ਸ਼ੇਰੂਗੜੀ 'ਚ ਦਰਿਆ ਦਾ ਪਾਣੀ ਜ਼ਮੀਨ ਨੂੰ ਖੋਰਾ ਲਗਾਉਂਦਾ ਬੰਨ ਵੱਲ ਨੂੰ ਵੱਧ ਰਿਹਾ ਹੈ। ਜਿਉਂ ਹੀ ਲੋਕਾਂ ਨੂੰ ਇਸ ਘਟਨਾ ਦੀ ਜਾਣਕਾਰੀ ਮਿਲੀ ਤਾਂ ਪਿੰਡ 'ਚ ਹਾਹਾਕਾਰ ਮਚ ਗਈ। ਵੱਡੀ ਗਿਣਤੀ 'ਚ ਸਹਿਮੇ ਲੋਕ ਤੁਰੰਤ ਮੌਕੇ ਤੇ ਪਹੁੰਚ ਗਏ, ਜਿੱਥੇ ਦਰਿਆ ਦਾ ਠਾਠਾ ਮਾਰਦਾ ਇਹ ਪਾਣੀ ਬੰਨ ਨੂੰ ਖੋਰਾ ਲਗਾ ਰਿਹਾ ਸੀ। ਦੱਸਿਆ ਜਾ ਰਿਹਾ ਹੈ ਕਿ ਲੋਕਾਂ ਵੱਲੋਂ ਜ਼ਮੀਨ ਨੂੰ ਖੋਰਾ ਲਗਾਉਣ ਤੋਂ ਰੋਕਣ ਲਈ ਦਰਖਤਾਂ ਦਾ ਸਹਾਰਾ ਲਿਆ ਜਾ ਰਿਹਾ ਹੈ। ਦਰਖਤਾਂ ਨੂੰ ਕੱਟ ਕੇ ਇਹਨਾਂ ਲੋਕਾਂ ਵੱਲੋਂ ਧੁੱਸੀ ਬੰਨ ਦੀ ਜ਼ਮੀਨ ਨੂੰ ਖੋਰਨ ਤੋਂ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੌਕੇ ਤੇ ਮੌਜੂਦ ਪਿੰਡ ਦੇ ਸਰਪੰਚ ਨੇ ਦੱਸਿਆ ਕਿ ਪ੍ਰਸ਼ਾਸਨ ਦੇ ਧਿਆਨ 'ਚ ਪੂਰੀ ਜਾਣਕਾਰੀ ਲਿਆ ਦਿੱਤੀ ਗਈ ਹੈ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਹਾਲ ਫਿਲਹਾਲ ਬਚਾਅ ਦਿਖਾਈ ਦੇ ਰਿਹਾ, ਪਰ ਜੇ ਕੋਈ ਪੱਕਾ ਹੱਲ ਇਸ ਦਾ ਨਾ ਕੀਤਾ ਗਿਆ ਤਾਂ ਵੱਡਾ ਨੁਕਸਾਨ ਕੋਈ ਹੋ ਸਕਦਾ ਹੈ।
ਦੇਖੋ ਜੀ, ਠੋਕਰਾਂ ਅਸੀਂ ਪਹਿਲਾਂ ਕਿਹਾ ਸੀ ਮਹਿਕਮੇ ਨੂੰ ਕਿ ਇਹਨਾਂ ਦੀ ਰਿਪੇਅਰ ਫਲੱਡ ਤੋਂ ਪਹਿਲਾਂ ਪਹਿਲਾਂ ਕੀਤੀ ਜਾਵੇ। ਉਦੋਂ ਨਹੀਂ ਮਤਲਬ ਮਹਿਕਮੇ ਨੇ ਗੌਰ ਨਹੀਂ ਕੀਤੀ, ਲੇਟ ਕਰਤੀਆਂ। ਹੁਣ ਫਲੱਡ ਦੇ ਦਿਨਾਂ ਦੇ ਵਿੱਚ ਨੱਠ ਭੱਜ ਤਾਂ ਕਰਦਾ ਮਹਿਕਮਾ ਵੀ, ਸਾਰੇ ਮਹਿਕਮੇ ਸਾਡੇ ਖੜ੍ਹੇ ਨੇ ਤਿਆਰ, ਲੇਕਿਨ ਇਸ ਟਾਈਮ ਇੱਥੇ ਸਾਡਾ ਹੁਣ ਜਿਹੜੀ ਆਈ ਹੈ ਫਲੱਡ ਦੀ ਜਨਤਾ, ਅੱਜ ਛੁੱਟੀ ਹੋਈ ਐਤਵਾਰ ਕਰਕੇ, ਜਨਤਾ ਪੈ ਗਈ ਭੱਜ ਕੇ, ਉਹ ਦਰਖਤਾਂ ਲਾ ਕੇ ਰੋਕਿਆ। ਬਾਕੀ ਮਹਿਕਮੇ ਦੇ ਹਜੇ ਬੰਦੇ ਆ ਰਹੇ ਆ, ਕਹਿੰਦੇ ਵੀ ਜਿਹੜੇ ਮੈਂ ਥੈਲੇ ਸਟੱਡ ਲਾਉਣੇ ਆ।
ਇਹ ਮਹਿਕਮੇ ਦੇ ਬੰਦੇ ਪਹੁੰਚੇ ਨਹੀਂ ਅਜੇ?
ਪਹੁੰਚੇ ਨੇ ਜੀ, ਹੁਣ ਘੰਟੇ ਦਾ ਟਾਈਮ ਲੈ ਕੇ ਗਿਆ ਜੇਈ ਸਾਹਿਬ। ਦੇਖੋ ਜੇਈ ਸਾਹਿਬ ਆਉਂਦੇ ਤਾਂ ਠੀਕ ਆ, ਨਹੀਂ ਤਾਂ ਫਿਰ ਆਪਾਂ ਸਾਨੂੰ ਉੱਤੇ ਰੌਲਾ ਪਾਉਣਾ ਪਊ। ਤੇ ਹੁਣ ਤਾਂ ਪ੍ਰਾਈਵੇਟ ਜਨਤਾ ਸੀਗੀ, ਕਿਉਂਕਿ ਅਸੀਂ ਪਿੰਡਾਂ ਦੇ ਲੋਕ ਭੱਜ ਨੱਠ ਕੇ ਆ ਗਏ, ਜਿਹਨਾਂ ਕਰਕੇ ਅਸੀਂ ਜਿਹੜੇ ਦਰਖਤ ਪਾ ਕੇ ਥੋੜ੍ਹਾ ਜਿਹਾ ਬਚਾਅ ਕੀਤਾ। ਬਚਾਏ ਆ ਹਜੇ, ਜਾਣੀ ਪੱਕਾ ਕੋਈ ਪ੍ਰਬੰਧ ਨਹੀਂ ਹੈਗਾ। ਪੱਕਾ ਪ੍ਰਬੰਧ ਤਾਂ ਮਹਿਕਮੇ ਨੇ ਕਰਨਾ। ਦੇਖੋ ਉਹਨਾਂ ਨੇ ਹੁਣ ਘੰਟੇ ਦਾ ਟਾਈਮ ਲਿਆ ਤੇ ਘੰਟੇ ਵਿੱਚ ਆ ਕੇ ਜੇ ਉਹ ਸਟੱਡ ਲਾਉਂਦੇ ਆ, ਦੇਖੋ ਸ਼ਾਇਦ ਵੀ ਆਪਣਾ ਪ੍ਰਬੰਧ ਸ਼ਾਮ ਤੱਕ ਪੱਕਾ ਹੋ ਜਾਊਗਾ, ਨਹੀਂ ਤਾਂ ਅਜੇ ਤੱਕ ਤਾਂ ਅਸੀਂ ਖਤਰੇ 'ਚ ਆ, ਕਿਉਂਕਿ ਕਹਿੰਦੇ ਰਹੇ ਉਦੋਂ ਦੇ ਹੀ ਕਹਿ ਰਹੇ ਜਿੱਦਾਂ ਦੇ ਚੱਲ ਰਿਹਾ ਇੱਥੇ ਪ੍ਰਸ਼ਾਸਨ ਬੈਠਾ, ਜਦੋਂ ਵੀ ਕਹਿੰਦੇ ਅਸੀਂ ਕਿ ਇਹਨਾਂ ਦੀ ਭਾਈ ਦੇਖ ਕੇ ਰਿਪੇਅਰ ਕਰੋ। ਹੁਣ ਤਾਂ ਸਾਨੂੰ ਦਿਨ ਰਾਤ ਇੱਥੇ ਰਹਿਣਾ ਪੈਂਦਾ, ਜਦੋਂ ਵੀ ਕਿਤੋਂ ਕੋਈ ਮਾੜਾ ਖਸਤਾ ਲੱਗਦਾ। ਹੁਣ ਸਵੇਰੇ ਸਾਝਰੇ ਪਤਾ ਲੱਗਿਆ, ਫਟਾਫਟ ਅਨਾਊਂਸਮੈਂਟਾਂ ਕੀਤੀਆਂ ਗੁਰਦੁਆਰਿਆਂ 'ਚ। ਉਹ ਆਮ ਜਨਤਾ ਅੱਜ ਘਰੇ ਸੀਗੀ ਐਤਵਾਰ ਕਰਕੇ, ਤਾਂ ਕਰਕੇ ਥੋੜ੍ਹਾ ਜਿਹਾ ਬਚਾਅ ਹੋਇਆ। ਤੱਕ ਕਿ ਸਾਨੂੰ ਹੋਰ ਰਸ਼ ਦਾ ਬਹੁਤ ਸੁੱਖ ਹੈ, ਜਿੰਨਾ ਕਿ ਦਰਖਤ ਸੁੱਟਣ ਨਾਲ ਮਾੜਾ ਮੋਟਾ ਰੋਕ ਹੋ ਜਾਂਦੀ ਹੈ, ਪਾਣੀ ਦੀ ਰੋਕ ਕਰਕੇ ਤਾਂ ਫਿਰ ਉੱਤੇ ਸਟੱਡ ਵਗੈਰਾ ਤਾਂ ਹੀ ਲੱਗਦੇ ਆ, ਨਹੀਂ ਤਾਂ ਇੰਨੇ ਡੂੰਘੇ ਵਿੱਚ ਸਟੱਡ ਮੌਕੇ ਲੱਗਦੇ ਨਹੀਂਗੇ।
ਨਾਲ ਦੇ ਨਾਲ ਹੀ ਜਿਹੜਾ ਡਿਪਾਰਟਮੈਂਟ ਦੀ ਟੀਮ ਔਰ ਪ੍ਰਸ਼ਾਸਨ ਇੱਥੇ ਆ ਗਿਆ ਸੀ। ਐਸਡੀਐਮ ਮੈਡਮ ਮੌਕੇ ਤੇ ਪਹੁੰਚ ਗਏ ਸੀਗੇ। ਅਸੀਂ ਵੀ ਇੱਥੇ ਆਏ ਨੇ ਔਰ ਸਾਰਾ ਸਾਰਾ ਇੱਥੇ ਕੰਮ ਕਰਕੇ ਅੱਜ ਸਿਚੁਏਸ਼ਨ ਕੰਟਰੋਲ ਦੇ ਵਿੱਚ ਕਰ ਲਾਂਗੇ ਤੇ ਟਿੱਪਿੰਗ ਹੋ ਰਹੀ ਹੈ, ਟਿੱਪਿੰਗ ਕਰ ਕਰਕੇ ਉਹਦੇ ਨਾਲ ਅਸੀਂ ਮਿਲਾ ਦਾਂਗੇ ਜਿਹੜੇ ਪੱਥਰ ਜਿਹੜੇ ਖੁਰੇ ਨੇ, ਤਾਂ ਕਿ ਅੱਗੇ ਪਾਣੀ ਦਾ ਜਿਹੜਾ ਬਹਾਵ ਹੈ ਉਹ ਪਿੰਡ ਵੱਲ ਨਾ ਹੋਵੇ।
ਜਾਣਕਾਰੀ ਮੁਤਾਬਕ ਪ੍ਰਸ਼ਾਸਨ ਵੀ ਮੌਕੇ ਤੇ ਪਹੁੰਚ ਚੁੱਕਿਆ ਹੈ। ਬੰਨ ਨੂੰ ਮਜ਼ਬੂਤ ਕਰਨ ਲਈ ਕੰਮ ਵੀ ਸ਼ੁਰੂ ਕਰ ਦਿੱਤਾ ਗਿਆ ਹੈ। ਸਤਲੁਜ ਦਰਿਆ ਨੇ ਇੱਕ ਵਾਰ ਮੁੜ ਇਹਨਾਂ ਲੋਕਾਂ ਦੀ ਚਿੰਤਾ ਵਧਾ ਦਿੱਤੀ ਹੈ। ਲੋਕਾਂ 'ਚ ਬੰਨ ਨੂੰ ਲੈ ਕੇ ਡਰ ਸਤਾਉਣ ਲੱਗਾ ਹੈ। ਵੱਡੇ ਖਤਰੇ ਦਾ ਲੋਕਾਂ ਵੱਲੋਂ ਖਦਸ਼ਾ ਜਤਾਇਆ ਜਾ ਰਿਹਾ ਹੈ। ਫਿਲਹਾਲ ਦੇਖਣਾ ਹੋਵੇਗਾ ਕਿ ਅੱਗੇ ਵੱਧ ਰਹੀ ਇਸ ਆਫਤ ਤੇ ਕੰਟਰੋਲ ਕੀਤਾ ਜਾ ਸਕੇਗਾ ਜਾਂ ਨਹੀਂ। Jagbani ਟੀਵੀ ਲਈ ਗੁਰਦੀਪ ਸਿੰਘ ਦੀ ਰਿਪੋਰਟ।